ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੁੜੀ ਦੇ ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਕੁੜੀ ਦੇ ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੁੜੀ ਦੇ ਕਾਤਲਾਂ ਨੂੰ ਫਾਂਸੀ।
ਫਾਂਸੀ ਦਿਓ, ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਗਰਮਾ ਗਰਮ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਤੁਸੀਂ ਦੇਖ ਸਕਦੇ।
ਆਨਸਰ ਦਿੱਤਾ ਹੈ, ਤੁਸੀਂ ਆਪਣੀ ਐਪਲੀਕੇਸ਼ਨ ਦਿਓ ਤੇ ਅਸੀਂ ਉਹ 'ਤੇ ਤੁਰੰਤ ਕਾਰਵਾਈ ਕਰਾਂਗੇ। ਮੈਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਹੁਣ ਆਪਾਂ ਉੱਥੇ ਸਦਰ ਥਾਣੇ ਜਾਂ ਡਿਪਟੀ ਸਾਹਿਬ ਜਿੱਥੇ ਕਹੋਗੇ ਉੱਥੇ ਚੱਲਦੇ ਹਾਂ। ਜਿਹੜੀ ਪਰੇਸ਼ਾਨੀ ਆਮ ਲੋਕਾਂ ਨੂੰ ਸਾਡੇ ਵੱਲੋਂ ਹੋਈ ਹੈ, ਸਾਡੇ ਵੱਲੋਂ ਮਾਫੀ ਮੰਗਦੇ ਹਾਂ। ਔਰ ਇਹ ਅਸੀਂ ਮਜਬੂਰੀ ਹੈ ਕੀਤਾ, ਮਜਬੂਰ ਹੋ ਕੇ, ਸਾਨੂੰ ਕੋਈ ਸ਼ੌਂਕ ਨਹੀਂ ਸੀਗਾ। ਅਸੀਂ ਸਵੇਰ ਦੇ ਬੈਠੇ ਸੀ, ਲੇਕਿਨ ਚਲੋ ਡਿਪਟੀ ਸਾਹਿਬ ਆਏ, ਇਹਨਾਂ ਦੀ ਬੜੀ ਮਿਹਰਬਾਨੀ, ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦ ਤੋਂ ਜਲਦ ਕਾਰਵਾਈ ਹੋਊਗੀ।
ਗਰਮਾ ਗਰਮ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਤੁਸੀਂ ਦੇਖ ਸਕਦੇ।
ਆਨਸਰ ਦਿੱਤਾ ਹੈ, ਤੁਸੀਂ ਆਪਣੀ ਐਪਲੀਕੇਸ਼ਨ ਦਿਓ ਤੇ ਅਸੀਂ ਉਹ 'ਤੇ ਤੁਰੰਤ ਕਾਰਵਾਈ ਕਰਾਂਗੇ। ਮੈਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਹੁਣ ਆਪਾਂ ਉੱਥੇ ਸਦਰ ਥਾਣੇ ਜਾਂ ਡਿਪਟੀ ਸਾਹਿਬ ਜਿੱਥੇ ਕਹੋਗੇ ਉੱਥੇ ਚੱਲਦੇ ਹਾਂ। ਜਿਹੜੀ ਪਰੇਸ਼ਾਨੀ ਆਮ ਲੋਕਾਂ ਨੂੰ ਸਾਡੇ ਵੱਲੋਂ ਹੋਈ ਹੈ, ਸਾਡੇ ਵੱਲੋਂ ਮਾਫੀ ਮੰਗਦੇ ਹਾਂ। ਔਰ ਇਹ ਅਸੀਂ ਮਜਬੂਰੀ ਹੈ ਕੀਤਾ, ਮਜਬੂਰ ਹੋ ਕੇ, ਸਾਨੂੰ ਕੋਈ ਸ਼ੌਂਕ ਨਹੀਂ ਸੀਗਾ। ਅਸੀਂ ਸਵੇਰ ਦੇ ਬੈਠੇ ਸੀ, ਲੇਕਿਨ ਚਲੋ ਡਿਪਟੀ ਸਾਹਿਬ ਆਏ, ਇਹਨਾਂ ਦੀ ਬੜੀ ਮਿਹਰਬਾਨੀ, ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦ ਤੋਂ ਜਲਦ ਕਾਰਵਾਈ ਹੋਊਗੀ।
ਧੀਏ, ਇਹ ਤੇਰੀ ਜਾਨ ਨਾ ਜਾਂਦੀ। ਇਹ ਮੇਰੀ ਧੀਏ, ਇਹ ਮੇਰੀ ਬੱਚੀਏ, ਤੇਰੀ ਸੁੰਦਰ ਜਵਾਨੀ ਹੈ, ਤੇਰੀ 25 ਸਾਲਾਂ ਦੀ। ਚੀਮੇ ਨੇ ਕਿੱਦਾਂ ਮਾਰੀ ਮੇਰੀ ਧੀ? ਓ ਮੇਰੇ ਪੁੱਤਾ, ਤੂੰ ਇੱਕ ਵਾਰੀ ਦੱਸ ਦੇ ਮੈਨੂੰ। ਮੈਨੂੰ ਬੋਲ ਕੇ ਦੱਸ ਮੇਰੀ ਬੱਚੀਏ।
ਸਰ ਦੇਖੋ, ਅਸੀਂ ਦੂਰ ਨੰਗਲ ਤੋਂ ਆਏ ਸਰ, ਮੈਂ ਕਾਉਂਸਲਰ ਹਾਂ। ਅਸੀਂ ਸਵੇਰ ਦੇ ਆਏ ਸਰ। ਦੇਖੋ, ਸਾਨੂੰ ਕਦੀ ਕਹਿੰਦੇ ਸਿਟੀ ਥਾਣੇ ਜਾਓ, ਕਦੀ ਸਦਰ ਥਾਣੇ ਜਾਓ, ਕਦੀ ਸਿਰ, ਸਾਰੇ ਪਰੇਸ਼ਾਨ ਬੈਠੇ ਕਿ ਤਾਂ ਕੁੜੀ ਮਰ ਗਈ। ਅਸੀਂ ਸਿਰਫ ਇੰਨੀ ਦਰਖਾਸਤ ਕੀਤੀ, ਪੂਰਾ ਸਹਿਯੋਗ ਕਰ ਰਹੇ ਸੀ ਇਹਨਾਂ ਦਾ। ਅਸੀਂ ਇਹਨਾਂ ਨੂੰ ਇੰਨੀ ਦਰਖਾਸਤ ਕੀਤੀ ਕਿ ਸਾਡੀ ਵੀ ਰਿਪੋਰਟ ਲੈ ਲਓ, ਸਾਡੀ ਜਿਹੜੀ ਕੁੜੀ ਨੂੰ ਜਿਹੜਾ ਰਾਤ ਨੂੰ ਫੋਨ ਆਇਆ ਤੇ ਉਹ ਸਰ ਉਹਦੀ ਰਿਪੋਰਟ ਲੈ ਲਓ ਕਿ ਕੁੜੀ ਮਾਰੀ ਗਈ।
ਲਿਆਓ ਐਪਲੀਕੇਸ਼ਨ, ਲਿਆਓ, ਆਪਾਂ ਐਪਲੀਕੇਸ਼ਨ ਲਿਆਓ, ਆਪਾਂ ਕਰ ਬਿਲਕੁਲ।
ਬਿਲਕੁਲ ਸਰ, ਇੰਨੀ ਕੀ ਅਰਜ਼ ਸੀਗੀ, ਇੰਨੀ ਕੁ ਅਰਜ਼ ਸੀ।
ਸਵੇਰ ਦੀ ਸਾਡੀ ਕਿੰਨੀ
ਸਵੇਰ ਦੇ ਸਰ ਸਾਨੂੰ ਇਹੀ ਪਰੇਸ਼ਾਨ ਹੋ ਰਹੇ ਸੀ ਭਾਜੀ। ਬਿਲਕੁਲ ਉਹਦੀ ਬਿਲਕੁਲ ਅਸੀਂ ਭਾਜੀ ਦੇਖੋ ਹਸਪਤਾਲ ਆ ਕੇ ਪੁੱਛਿਆ ਕਿ ਮੁੰਡੇ ਦਾ ਸਹੁਰਾ ਪਰਿਵਾਰ ਕਿੱਥੇ ਕੁੜੀ ਦਾ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ।
ਉੱਥੇ ਤਾਂ ਜੀ ਇਹ ਗੱਲਾਂ ਹੋਈਆਂ ਸੀ। ਉੱਥੇ ਇਹ ਕਹਿੰਦੇ ਵੀ ਅਸੀਂ ਤਾਂ ਉਹਨਾਂ ਦਾ ਮੁਲਾਜ਼ਾ ਵੀ ਨਹੀਂ ਕੀਤਾ। ਕਹਿੰਦੇ ਕਿ ਉਹ ਤਾਂ ਮਦਈ ਸੀਗੇ। ਇਹਨਾਂ ਨੂੰ ਕੀ ਪਤਾ ਲੱਗ ਸੀ ਉਹ ਮਦਈ ਸੀਗੇ? ਜਿਹੜੀ ਗੱਡੀ ਚੋਂ ਕੱਢੇ ਨੇ ਜਿਹੜੇ ਬੰਦੇ, ਜਿਹੜਾ ਉਹਦਾ ਉਹ ਸੀਗਾ ਜੀ ਆਪਣਾ ਉਹਦਾ ਸਹੁਰਾ ਤੇ।
ਜਿਹੜੇ ਜਿਹੜੇ
ਕਰਦਾ ਆਸ਼ੂ ਅੱਗੇ ਵੀ ਹੋ ਹੀ ਜਾਂਦੀ, ਕੁਛ ਨਹੀਂ। ਫੇ ਮੇਰੀ ਧੀ ਕਹਿੰਦੀ, ਮੰਮੀ ਮੇਰਾ ਗਲ ਘੁੱਟਦਾ, ਮੈਨੂੰ ਕੁਛ ਗਲਾਸੀ ਚ ਘੋਲ ਕੇ ਪਿਲਾਇਆ ਕਰਦਾ। ਮੈਂ ਕਿਹਾ ਧੀਏ, ਏਦਾਂ ਨਹੀਂ ਕੋਈ ਵੀ ਮਾਰਦਾ। ਉਹ ਮੈਨੂੰ ਕਿਆ ਪਤਾ ਮੇਰੀ ਧੀ ਨੂੰ ਰਾਤੀ ਉਹਨੇ ਮਾਰ ਕੁੱਟਿਆ, ਬਹੁਤ ਕੁੱਟੀ ਉਹਨੀ ਸਹੁਰੇ ਨੇ, ਜਵਾਈ ਨੇ, ਸੱਸ ਨੇ।
ਕੁੱਟੀ ਕਿਉਂ ਆਂਟੀ ਜੀ? ਅੱਗੇ ਵੀ ਕਦੇ ਇਦਾਂ ਦੇ ਮਾਮਲੇ ਹੁੰਦੇ ਸੀਗੇ ਜੀ?
ਅੱਗੇ ਅੱਗੇ ਵੀ ਕਰਦੇ ਤੇ ਮੇਰੀ ਧੀ ਨੇ ਇਦਾਂ ਦਾ ਬਲੇਵ, ਅੱਗੇ ਵੀ ਮੇਰੀ ਧੀ ਨੂੰ ਮਾਰ ਦਿੰਦੇ ਤੇ।
ਇੱਕ ਮਿੰਟ। ਨਹੀਂ, ਕਾਰਨ ਕੀ ਆ? ਕਿਉਂ ਕੁੱਟਮਾਰ ਕਿਉਂ ਕਰਦੇ ਸੀਗੇ?
ਕਾਰਨ ਤਾਂ ਕਹਿੰਦੇ ਅਸੀਂ ਹੈ ਨਹੀਂ ਰੱਖਣੀ। ਕਦੀ ਮੇਰੀ ਧੀ ਨੂੰ ਕਹਿੰਦੇ 5000 ਲੱਖ ਰੁਪਈਆ ਲਿਆ ਆਪਣੇ ਮਾਪਿਆਂ ਤੇ ਦਹੇਜ ਤੋਂ।
ਦਹੇਜ ਨਾਲ ਤੰਗ ਕਰਦੇ ਤੇ।
ਕਦੀ ਮੇਰੀ ਧੀ ਤੇ ਲੱਖ ਰੁਪਈਆ ਮੰਗਦੇ ਤੇ ਮੈਂ ਗਰੀਬੜੀ ਐ, ਮੈਂ ਕਿੱਥੋਂ ਦੇਣਾ? ਤਾਂ ਮੇਰੀ ਧੀ ਮਾਰ ਦਿੱਤੀ ਉਹਨੀ ਫਿਰ।
ਇਹਦੀ ਪਹਿਲਾਂ ਵੀ ਕਦੀ ਕੰਪਲੇਂਟ ਹੋਈ ਸੀ ਕਦੀ ਕੋਈ?
ਦੋ ਵਾਰੀ ਕੰਪਲੇਂਟ ਹੋਈ ਜੀ, ਇੱਕ ਵਾਰੀ ਰੋਪੜ ਹੋਈ, ਇੱਕ ਵਾਰੀ ਸਾਡੇ ਨੰਗਲ ਥਾਣੇ 'ਚ ਹੋਈ।
ਪੁੱਛ ਲਿਆ। ਇੱਕ ਮਿੰਟ।
ਮੈਂ ਉੱਤੇ ਸਮਝੌਤਾ ਕਰਕੇ ਤੋਰੀ ਤੀ, ਪਰਚਾ ਲਿਖਾ ਕੇ ਤੋਰੀ ਤੀ। ਉਹ ਮੇਰੀ ਧੀ ਜੇ ਆਪ ਮਰਦੀ ਤਾਂ ਵੀ ਆਸ਼ੂ ਤੂੰ ਫਸਦਾ ਏ।
ਨਾਮ ਕਿਆ ਸੀਗਾ ਗੁੜੀਆ ਦਾ ਜੀ?
ਮੇਰੀ ਧੀ ਪ੍ਰਿਆ,
ਪ੍ਰਿਆ।
ਉਮਰ ਕਿੰਨੀ ਸੀ ਗੁੜੀਆ ਦੀ?
25 ਸਾਲ ਦੀ।
ਕਿਹੜੇ ਸੰਨ ਚ ਵਿਆਹ ਕੀਤਾ ਸੀ ਇੱਥੇ?
ਇਹ 2021 ਚ ਕੀਤਾ ਤਾ।
2021।
ਕਿਹੜੇ ਪਿੰਡ ਕੀਤਾ ਸੀਗਾ ਜੀ?
ਨੰਗਲ, ਨੰਗਲ ਡੈਮ,
ਨਹੀਂ, ਕੁੜੀ ਕਿਹੜੀ ਜਗ੍ਹਾ ਵਿਆਹੀ ਸੀਗੀ ਜੀ?
ਹੁਸ਼ਿਆਰਪੁਰ, ਜ਼ਿਲ੍ਹਾ ਬਨੂੜ, ਛੋਟਾ ਬਜਵਾੜਾ।
ਹੁਸ਼ਿਆਰਪੁਰ ਬਿਲਾ ਮੈਨੂੰ ਹਾਏ,
ਛੋਟਾ ਬਜਵਾੜਾ। ਤੇ ਆਂਟੀ ਜੀ, ਰਾਤੀ ਦੱਸਦੇ ਕਿ ਜਦੋਂ ਪਹਿਲਾਂ ਦਵਾਈਆਂ ਪਿਲਾਈਆਂ, ਫਿਰ ਤੁਹਾਨੂੰ 12 1 ਵਜੇ ਦੇ ਕਰੀਬ ਫੋਨ ਆਉਂਦਾ ਕਿ ਗੁੜੀਆ ਦਾ ਐਕਸੀਡੈਂਟ ਨਹੀਂ
ਫੇਰ ਨਹੀਂ ਆਇਆ
ਸਾਨੂੰ ਫੋਨ ਆਇਆ, ਮੈਂ ਉਹਦੀ ਛੋਟੀ ਭੈਣ ਆ, ਮੈਨੂੰ ਫੋਨ,
ਕਿ ਗੁੜੀਆ ਦਾ ਹਾਂ ਹਾਂਜੀ,
ਨਾ।
ਮੈਂ ਉਹਦੀ ਛੋਟੀ ਭੈਣ ਆ, ਮੈਨੂੰ ਫੋਨ ਇਹ ਆ ਰਿਹਾ ਸੀ ਕਿ ਮੇਰੇ ਨਾਲ ਬਹੁਤ ਮਾਰ ਕੁੱਟ ਹੋ ਰਹੀ ਹੈ, ਮੈਨੂੰ ਬਚਾ ਲਾ ਆ ਕੇ। ਫੋਨ ਰਿਕਾਰਡਿੰਗ ਤੇ ਸੀ, ਸਾਰੀ ਰਿਕਾਰਡਿੰਗ ਮੇਰੇ ਕੋਲ ਪਈ ਵੀ, ਉਹਦੇ ਸਹੁਰੇ ਦੀ ਵੀ ਰਿਕਾਰਡਿੰਗ ਪਈ ਵੀ, ਸਾਰੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ। ਮਾਰਦੇ ਕੁੱਟਦੇ ਨਾਲ ਫੋਨ ਉਹਦਾ ਗਿਰ ਗਿਆ। ਪੁਲਿਸ ਵਾਲੇ ਨੇ 112 ਤੇ ਕੰਪਲੇਂਟ ਕੀਤੀ, 100 ਤੇ ਕੰਪਲੇਂਟ ਕੀਤੀ, ਕਿਸੇ ਨੇ ਫੋਨ ਨਹੀਂ ਚੱਕਿਆ।
ਇੱਕ ਐਕਸੀਡੈਂਟ ਵਾਲਾ ਕਿੱਦਾਂ ਉਹ ਕਹਿੰਦੇ ਐਕਸੀਡੈਂਟ ਹੋ ਗਿਆ ਸੀ ਕੁੜੀ ਦਾ?
100 ਤੇ ਐਕਸੀਡੈਂਟ ਬਾਅਦ ਦੀ ਗੱਲ ਹੈ, ਐਕਸੀਡੈਂਟ ਬਾਅਦ ਦੀ ਗੱਲ ਹੈ ਇਹ। 100 ਨੰਬਰ ਤੇ ਕੰਪਲੇਂਟ ਕੀਤੀ, ਝੂਠਾ ਡਰਾਮਾ ਸਾਰਾ।
ਤੁਹਾਨੂੰ ਕੀ ਲੱਗਦਾ ਉਹ ਝੂਠਾ?
100 ਨੰਬਰ ਤੇ ਕੰਪਲੇਂਟ ਕੀਤੀ, ਜਦੋਂ ਮਾਰ ਕੁੱਟ ਹੋ ਰਹੀ ਸੀ, ਪੁਲਿਸ ਵਾਲੇ ਨੇ ਇਹ ਜਵਾਬ ਦਿੱਤਾ, ਅਸੀਂ ਐਕਸੀਡੈਂਟ ਦੇ ਕੇਸ 'ਚ ਕਿਤੇ ਬਾਹਰ ਆਏ ਹੋਏ, ਕਹਿੰਦੇ ਸਾਡੀ ਸੁਣਵਾਈ ਕਰੋ। ਮੇਰੀ ਭੈਣ ਨੇ ਬਹੁਤ ਫੋਨ ਕੀਤੇ, ਕੋਈ ਪੁਲਿਸ ਵਾਲੇ ਨੇ
ਮਤਲਬ ਕਿ ਤੁਹਾਡਾ ਦੋਸ਼ ਇਹ ਹੈ ਮੈਡਮ ਕਿ ਸਹੁਰਾ ਪਰਿਵਾਰ ਨੇ ਮਾਰੀ ਹੈ ਤੇ ਬਾਅਦ ਵਿੱਚ ਐਕਸੀਡੈਂਟ ਦਾ ਰੂਪ ਦਿੱਤਾ।
ਐਕਸੀਡੈਂਟ ਦਾ ਰੂਪ ਦਿੱਤਾ। ਪਹਿਲੇ ਹੀ ਚੱਲ ਸੀ। ਹਾਂ।
ਠੀਕ ਹੈ, ਓਕੇ।
ਪਹਿਲਾਂ ਦੋ ਵਾਰ ਵੀ
ਕੀ ਮੈਟਰ ਹੋਇਆ ਜਿਹੜਾ ਇਹ ਜਾਮ ਵਗੈਰਾ ਲਾਇਆ? ਹਾਂਜੀ।
ਸਿਟੀ ਜਾਮ ਲੱਗਾ ਯਾਰ।
ਸਿਟੀ ਵਾਲੇ ਕਹਿੰਦੇ ਆ ਕਿ ਸਦਰ ਵਾਲਿਆਂ ਦਾ ਮੈਟਰ ਹੈ। ਸਿਟੀ ਵਾਲੇ ਕਹਿੰਦੇ ਸਦਰ ਵਾਲਿਆਂ ਦਾ ਮੈਟਰ ਹੈ।
ਰਾਤ ਦਾ ਐਕਸੀਡੈਂਟ ਹੋਇਆ ਸਿਟੀ ਏਰੀਆ 'ਚ।
ਹਾਂਜੀ।
ਤੇ ਕਹਿੰਦੇ ਕੁੜੀ ਕੋ ਦੇ ਕੇ ਮਾਰਿਆ।
ਹਾਂ ਹਾਂ।
ਮੈਂ ਕਿਹਾ ਪੋਸਟਮਾਰਟਮ ਕਰਾ ਕੇ ਪਤਾ ਲੱਗ ਜੂਗਾ ਕਿ ਕੋਈ ਦਿੱਤਾ ਹੋਇਆ ਕੁਝ ਪੋਸਟਮਾਰਟਮ ਪਤਾ ਲੱਗ ਜੂਗਾ।
ਜੀ।
ਪੋਸਟਮਾਰਟਮ ਕਰਾਉਣ ਲੱਗੇ।
ਤੇ ਧਰਨਾ ਲਾਉਣ ਦੀ ਨੌਬਤ ਕਿਉਂ ਆ ਗਈ? ਉਹ ਕਹਿੰਦੇ ਕਿ ਕਦੀ ਉੱਧਰ ਭੇਜੀ ਜਾਂਦੇ, ਕਦੇ ਉੱਧਰ।
ਪਤਾ ਨਹੀਂ ਕਾਰਨ ਘਰਦਿਆਂ ਪਤਾ ਉਹ ਧਰਨਾ ਕਾਹਦੇ ਲਾਇਆ ਉਹਨੇ।
ਕੋਈ ਪਹਿਲਾਂ ਵੀ ਕਿਤੇ ਸ਼ਿਕਾਇਤਾਂ ਵਗੈਰਾ ਆਈਆਂ ਸੀ ਇਹਨਾਂ ਤੇ, ਰਾਜੀਨਾਮਾ ਵਗੈਰਾ ਹੋਈ ਸੀਗੀ?
ਮੇਰੇ ਕੋਲ ਕੋਈ ਸ਼ਿਕਾਇਤ ਨਹੀਂ। ਪਹਿਲਾਂ ਆੜੀ ਆਈ, ਮੈਂ ਸਰਪੰਚ ਨਾਲ ਪਿੰਡ ਦੇ ਨਾਲ ਗੱਲ ਕੀਤੀ ਹੈ, ਕਹਿੰਦਾ ਮੇਰੇ ਕੋਲ ਰਾਤੀ ਆਏ ਸੀ ਉਹਨੇ ਤੀਵੀਂ ਆਦਮੀ, ਬਿਨਾਂ ਖਰਚੇ ਦਾ ਆਪਸ ਚ ਰੌਲਾ ਸੀ ਵੀ ਖਰਚਾ ਨਹੀਂ ਦਿੰਦਾ ਮੇਰੇ ਘਰ ਵਾਲਾ। ਉਹ ਕਹਿੰਦਾ ਮੈਂ ਸਵੇਰੇ ਬੁਲਾਇਆ ਵੀ ਸਵੇਰੇ 10 ਵਜੇ ਆ ਜਾਓ, ਤੁਹਾਡਾ ਬਹਿ ਕੇ ਨਿਬੇੜ ਦਿਆਂਗੇ।
ਇੱਕ ਕਹਿੰਦੇ ਜੇ ਕੋਈ ਇਹ ਹਾਦਸੇ ਦਾ ਵੀ ਕਾਰਨ ਬਣਾਇਆ ਗਿਆ, ਕੁੜੀ ਨੂੰ ਪਹਿਲਾਂ ਕੋਈ ਫਨੈਲ ਵਗੈਰਾ ਪਿਲਾਈ ਗਈ, ਦੋਸ਼ ਲਾਇਆ ਉਹਨਾਂ ਤੇ।
ਉਹ ਤਾਂ ਭਾਜੀ ਪੋਸਟਮਾਰਟਮ ਕਰਾ ਸਕਦਾ ਨਾ ਵੀ ਕੀ ਹੋਇਆ।
ਤੇ ਜਿਹੜਾ ਐਕਸੀਡੈਂਟ ਹੋਇਆ ਗੱਡੀ ਨੂੰ ਅਰੈਸਟ ਕਰ ਲਿਆ ਜੀ ਪੁਲਿਸ ਨੇ?
ਹਾਂਜੀ, ਉਹ ਸਿਟੀ ਅਰੈਸਟ ਹੋ ਗਿਆ, ਪਰਚਾ ਦਰਜ ਹੋ ਗਿਆ
ਜਿਹਨਾਂ ਗੱਡੀ ਨਾਲ ਐਕਸੀਡੈਂਟ ਵੀ ਹੋਇਆ ਕਹਿੰਦੇ ਕੋਈ।
ਇੱਕ ਸਰ ਦੱਸਿਓ, ਉਹਨਾਂ ਦਾ ਕਹਿਣਾ ਕਿ ਸਦਰ ਵਾਲੇ ਸਿਟੀ ਭੇਜ ਦਿੰਦੇ, ਸਿਟੀ ਵਾਲੇ ਸਦਰ ਭੇਜ ਦਿੰਦੇ, ਇਦਾਂ ਵੀ ਕੁਝ ਹੋਇਆ?
ਪਰਚਾ ਹੋ ਗਿਆ।
ਸਵੇਰ ਦਾ ਕਹਿੰਦੇ ਧੱਕੇ ਖਾ ਰਹੇ ਆਪਾਂ।
ਜਿਹੜਾ ਐਕਸੀਡੈਂਟ ਜਿਹੜਾ ਐਕਸੀਡੈਂਟ ਹੋਇਆ ਉਹ ਥਾਣੇ ਸਿਟੀ ਦੇ ਏਰੀਆ 'ਚ ਹੋਇਆ, ਪਰਚਾ ਦਰਜ ਉੱਥੇ ਹੋਣਾ, ਸਿਟੀ ਹੋਣਾ ਪਰਚਾ ਦਰਜ ਜਿਹੜਾ ਹੋਇਆ।
ਠੀਕ ਹੈ।
ਜਿਹੜਾ ਸਦਰ ਸਾਡੇ ਕੋਲ ਕੰਪਲੇਂਟ ਕੋਈ ਨਹੀਂ ਸੀ, ਆਏ ਸੀਗੇ, ਮੈਂ ਉਹਦੀ ਪੋਸਟਮਾਰਟਮ ਕਰਾਓ, ਜੇ ਉਹਨੂੰ ਜ਼ਹਿਰ ਦਿੱਤੀ ਹੋਈ, ਜੇ ਕੋਈ ਆਮ ਕੁੱਟਮਾਰ ਹੋਈ ਹੋਈ, ਉਹ ਪੋਸਟਮਾਰਟਮ ਜਾ ਜਾਣਾ, ਉਸ ਹੁਣ ਜੋ ਬਣਦੀ ਕਾਰਵਾਈ ਕਰ ਦਾਂਗੇ।
ਪਰ ਰਾਤ ਦੀਆਂ ਸਰ ਕੁੜੀ ਦੀਆਂ ਰਿਕਾਰਡਿੰਗਾਂ ਵੀ ਆ ਰਹੀਆਂ ਗਾ, ਇਹਨਾਂ ਦੇ ਪਰਿਵਾਰ ਵੱਲੋਂ ਦਿੱਤੀਆਂ ਜਾ ਰਹੀਆਂ ਕਿ ਕੁੜੀ ਨੂੰ ਰਾਤੀ ਜਿਹੜਾ ਹਰਾਸਮੈਂਟ ਵੀ ਇਦਾਂ ਕੁੱਟਮਾਰ ਵੀ ਕੀਤੀ ਆ, ਕਾਫੀ ਕੁਝ ਕੀਤਾ ਵਾ, ਜਿਹਦੇ ਵਿੱਚ ਮਾਰਨ ਦੀ ਧਮਕੀ ਵੀ ਦਿੱਤੀ ਹੋਵਾ।
ਮੇਰੇ ਕੋਲ ਨਹੀਂ ਕੋਈ, ਮੇਰੇ ਕੋਲ ਕੋਈ ਨਹੀਂ ਆਈ ਹੈ ਮੇਰੇ ਕੋਲ। ਮੈਂ ਉਹਨੂੰ ਕਿਹਾ ਸੀ ਜੋ ਤੁਹਾਡੇ ਕੋਲ ਹੈਗਾ ਸਾਨੂੰ ਦੇ ਦਿਓ, ਪੈਨ ਡਰਾਈਵ 'ਚ ਪਾ ਕੇ ਅਸੀਂ ਦੇਖ ਲੈਂਦੇ ਹਾਂ।
ਤੇ ਹੁਣ ਕੀ ਗੱਲ ਨਿਬੜੀ ਇਹਨਾਂ ਦਾ ਧਰਨਾ ਧੁਰਨਾ ਮੁਕਾਉਣ ਦੀ?
ਹਾਂਜੀ, ਪੋਸਟਮਾਰਟਮ ਕਰਾਉਣ ਲੱਗੇ ਆ ਜੀ।
ਧਰਨਾ ਮੁਕਾਉਣ ਦੀ ਹੁਣ ਕੀ ਗੱਲ ਨਿਬੜੀ?
ਜਿਹੜਾ ਕਹਿੰਦੇ ਵੀ ਕੁੜੀ ਨੂੰ ਦਿੱਤਾ ਕੁਛ, ਉਹੀ ਬਿਆਨ ਲੈ ਕੇ ਪਰਚਾ ਦੇ ਦਿੰਦੇ 306 ਦਾ ਜੋ ਬਣਦਾ ਹੋਇਆ, ਪੋਸਟਮਾਰਟਮ ਹੋ ਜੂ ਪਤਾ ਲੱਗ।
ਓਕੇ।